नई पुलिस कमिश्नर धनप्रीत कौर ने संभाला चार्ज। जालंधर नई पुलिस कमिश्नर धनप्रीत कौर ने आज जालंधर कमिश्नरेट ऑफिस में पहुंचकर अपना चार्ज संभाल लिया है। आपको बता दें कि दो हज़ार छह बैच की I P S अधिकारी धनप्रीत कौर इससे पहले लुधियाना रेंज की आई जी के तौर पर तैनात की गई थी। अब उन्हें जालंधर सिटी की कमान सौंपी गई है। पुलिस कमिश्नर धनप्रीत कौर चार्ज संभालने के लिए अपने काफिले के साथ कमिश्नर ऑफिस पहुंची, जहां उनका स्वागत डी सी पी संदीप शर्मा द्वारा किया गया। कमिश्नर ऑफिस पहुंचते ही धनप्रीत कौर को गार्ड ऑफ ऑनर से उनका स्वागत किया गया। पुलिस कमिश्नर धनप्रीत कौर ने चार्ज संभालते ही सबसे पहले अधिकारियों के साथ सिटी क्राइम को लेकर मीटिंग की। मीटिंग में मुख्य तौर पर सभी हलकों के अधिकारी मौजूद रहे और उन्होंने अपने अपने एरिया के क्राइम व पेंडिंग केसों के बारे में जानकारी की।
ਜੀ, ਮੈਨੂੰ ਅ, ਅੱਜ ਮੈਂ as Commissioner of Police Jalandhar join ਕੀਤਾ ਹੈ, ਸੋ ਜਿਸ ਦੀ ਮੈਨੂੰ ਬਹੁਤ ਖੁਸ਼ੀ ਹੈ। ਸਾਡੀ ਹੁਣੇ ਮੈਂ ਆਪਣੇ ਜੀਓਜ਼ ਦੇ ਨਾਲ, ਗਜ਼ਟਿਡ ਅਫਸਰ, ਐਸਪੀ ਰੈਂਕ ਤੇ ਏਸੀਪੀਜ਼ ਦੇ ਨਾਲ ਮੀਟਿੰਗ ਕੀਤੀ ਹੈ, ਸੋ ਜਿਸ ਦੇ ਵਿੱਚ ਅਸੀਂ ਆਪਣੀਆਂ ਕੁਝ ਪ੍ਰਾਇਓਰਟੀਜ਼ ਤੇ ਕੰਮ ਕੀਤਾ ਹੈ, ਜੋ ਕਿ ਪੰਜਾਬ ਸਰਕਾਰ ਦੀਆਂ ਤੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਵੀ ਹਦਾਇਤਾਂ ਹਨ, ਜਿਹੜੀਆਂ ਅਸੀਂ ਆਪਸ ਦੇ ਵਿੱਚ ਸ਼ੇਅਰ ਕੀਤੀਆਂ ਹਨ, ਜਿਨ੍ਹਾਂ ਦੇ ਵਿੱਚੋਂ ਮੁੱਖ ਤੌਰ ਤੇ ਰਹੇਗਾ ਕਿ ਡਰੱਗਸ ਡਰੱਗਸ ਦੀ ਅਵੇਲੇਬਿਲਿਟੀ ਅਤੇ ਇਸ ਦੇ ਨਾਲ ਹੀ ਜੋ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਪ੍ਰੋਗਰਾਮ ਹੈ, ਉਸ ਤੇ ਇੱਕ ਫੋਕਸ ਕੀਤਾ ਜਾਵੇ। ਇਸ ਤੋਂ ਇਲਾਵਾ ਜੋ ਸਾਡੇ ਏਰੀਆ ਦੇ ਵਿੱਚ ਮੇਨ ਕ੍ਰਾਈਮ ਹੈ, ਜੋ ਫਿਲਹਾਲ ਛੋਟੇ ਅ, ਚੋਰੀ ਦੇ ਜਾਂ ਸਨੈਚਿੰਗ ਦੇ ਜਾਂ ਦੂਸਰੇ ਜਿਨ੍ਹਾਂ ਦਾ ਆਮ ਪਬਲਿਕ ਤੇ ਸਿੱਧਾ ਅਸਰ ਪੈਂਦਾ ਹੈ, ਉਸ ਤੇ ਵੀ ਧਿਆਨ ਦਿੱਤਾ ਜਾਏ।
ਜੀ।
ਜੋ ਆਲਰੇਡੀ ਜਲੰਧਰ ਪੁਲਿਸ ਵੱਲੋਂ ਕੁਝ ਬਹੁਤ ਵਧੀਆ ਕੈਂਪੇਨਸ ਚਲਾਈਆਂ ਜਾ ਰਹੀਆਂ ਸੀ ਤੇ ਅਸੀਂ ਉਹਨਾਂ ਕੈਂਪੇਨਸ ਨੂੰ ਅੱਗੇ ਲਾਗੂ ਰੱਖਾਂਗੇ, ਜਾਰੀ ਰੱਖਾਂਗੇ ਉਹਨਾਂ ਨੂੰ। ਟ੍ਰੈਫਿਕ ਦੇ ਵਿੱਚ ਜਲੰਧਰ ਪੁਲਿਸ ਵੱਲੋਂ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਸੀ, ਡਰੱਗ ਕੈਂਪੇਨ ਤੇ ਵੀ ਅੱਛਾ ਕੰਮ ਹੋ ਰਿਹਾ ਹੈ, ਜਿਹੜਾ ਕਿ ਅ, ਮੇਰੇ ਕਮਿਸ਼ਨਰ ਆਫ ਪੁਲਿਸ ਬਣਨ ਤੋਂ ਬਾਅਦ ਵੀ ਅੱਗੇ ਜਾਰੀ ਰੱਖਿਆ ਜਾਏਗਾ ਤੇ ਇਹ ਸਾਰੇ ਯੂਨਿਟਸ ਆਪਸ ਵਿੱਚ ਮਿਲ ਕੇ ਇਸ ਦੇ ਵਿੱਚ ਹੋਰ ਵਧੀਆ ਕਰਨਗੇ ਕਿ ਤਾਂ ਜੋ ਆਪਾਂ ਜਲੰ- ਜਲੰਧਰ ਦੇ ਸ਼ਹਿਰ ਦੇ ਵਿੱਚ ਇੱਕ ਵਧੀਆ ਪੁਲਿਸ ਪ੍ਰਸ਼ਾਸਨ ਦੇ ਸਕੀਏ। Thank you.
ਮੈਨੂੰ ਜਲੰਧਰ ਛੋਟੇ ਕ੍ਰਾਈਮ ਉਹਨਾਂ ਤੇ ਨਾ, ਜਿੱਥੇ ਵੱਡੇ ਕ੍ਰਾਈਮਸ ਟ੍ਰੇਸ ਹੋਣ ਇੱਕ ਹੈਲਪ ਮਿਲਣਾ, ਕਿਉਂਕਿ ਕੈਮਰੇਸ ਲੱਗੇ ਨੇ ਜਾਂ ਹੋਰ ਨਫਰੀਸ ਵਗੈਰਾ। ਛੋਟੇ ਜਿਹੜੇ ਮਹੱਲੇ ਵਾਲੇ ਕ੍ਰਾਈਮਸ, ਜਿਹੜੇ ਪੈਟੀ ਕ੍ਰਾਈਮਸ, ਸਨੈਚਿੰਗ ਆ, ਉਹਨਾਂ ਚੀਜ਼ਾਂ ਨੂੰ ਫੋ- ਉਹ ਉਹ ਕਿਵੇਂ ਕੰਮ ਹੋ ਸਕਦਾ ਹੈ?
ਬਿਲਕੁਲ, ਅ, ਜਿਹੜਾ ਸਾਡਾ ਸਮਾਰਟ ਸਿਟੀ ਦੇ ਵਿੱਚ ਜੋ ਸਾਡੇ ਸੀਸੀਟੀਵੀ ਕੈਮਰਾਜ਼ ਵੀ ਇੱਥੇ ਪਿੱਛੇ ਸੀਪੀ ਸਾਹਿਬ ਨੇ ਇੰਸਟਾਲ ਕਰਵਾਉਣੇ ਸ਼ੁਰੂ ਕੀਤੇ ਸੀ ਤੇ ਜੋ ਸਾਡੇ ਕੰਟਰੋਲ ਰੂਮ ਵੀ ਬਣੇ ਹਨ, ਸੋ ਉਹਨਾਂ ਨੂੰ ਦੇਖ ਕੇ, ਜਿਸ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਜੋ ਇੱਕ ਸਟਰੀਟ ਕ੍ਰਾਈਮ ਹੈ, ਜੋ ਇੱਕ ਆਮ ਬੰਦੇ ਨੂੰ ਅਫੈਕਟ ਕਰਦਾ ਹੈ, ਸਾਡਾ ਉਸ ਸਟਰੀਟ ਕ੍ਰਾਈਮ ਨੂੰ ਟਰੇਸ ਕਰਨ ਤੇ ਵੀ ਪੂਰਾ ਫੋਕਸ ਰਹੇਗਾ। ਸਾਡਾ ਆਈਡੀਆ ਹੈ ਕਿ ਅਸੀਂ ਜਲੰਧਰ ਨੂੰ ਇੱਕ ਸੇਫ ਸਿਟੀ ਤੇ ਇੱਕ ਸਮਾਰਟ ਸਿਟੀ, ਇੱਕ ਮਾਡਰਨ ਸਿਟੀ ਦੇ ਵਿੱਚ ਆਪਣੀ ਪੁਲਿਸ ਦੀ ਕਾਰਵਾਈ ਨੂੰ ਉਸ ਦੇ ਮੁਤਾਬਿਕ ਢਾਲੀਏ। Thank you.
ਮੈਂ ਇੱਕ ਲਾਸਟ, ਜਿਹੜੀ ਗਵਰਨਮੈਂਟ ਇਸ ਵੇਲੇ ਜਿਹੜਾ ਪਾਰਟਿਕੂਲਰ ਇਸ ਟਾਈਮ ਤੇ ਕੰਮ ਕਰ ਰਹੀ ਹੈ, ਉਹ ਜਿਹੜਾ ਇਮੀਗ੍ਰੇਸ਼ਨ ਸੈਕਟਰ ਹੈਗਾ, ਜਿਹੜੇ ਐਸ ਕੇਸਿਸ ਤੁਸੀਂ ਵੀ ਦੇਖੇ ਹੈਗੇ ਸਾਰੇ, ਉਹਨਾਂ ਨੂੰ ਲੈ ਕੇ ਕਿਵੇਂ ਆਪਣੇ ਕੰਮ ਕਰ ਸਰ?
ਸਾਡੇ ਕੋਲ ਰੋਜ਼ ਦੀਆਂ ਜਿੰਨੀਆਂ ਵੀ ਪਬਲਿਕ ਦੀਆਂ ਕੰਪਲੇਂਟਸ ਆਉਂਦੀਆਂ, ਏਜੰਟੀ ਦੀਆਂ ਜਾਂ ਉਸ ਦੀਆਂ, ਜੋ ਆਲਰੇਡੀ ਚੱਲ ਵੀ ਰਹੀਆਂ ਹਨ, ਅੰਡਰ ਐਗਜ਼ਾਮੀਨੇਸ਼ਨ ਹੀ ਹੈ ਇੱਥੇ ਲੋਕਲ ਪੁਲਿਸ ਦੇ ਵਿੱਚ, ਉਹਨਾਂ ਦੇ ਵਿੱਚ ਵੀ ਅੱਗੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।